ਸਾਡੇ ਬੱਚਿਆਂ ਦੇ ਉੱਤੇ ਆ ਕੇ ਕੋਈ ਮਤਲਬ ਗਨ ਸ਼ੂਟ ਕਰ ਰਿਹਾ ਹੈ ਸਰ, ਤੇ ਅਸੀਂ ਕੀ ਸੇਫ ਸਮਝਾਂਗੇ ਆਪਣੇ? ਥੱਪੜ ਮਾਰ ਕੇ ਗੋਲੀਆਂ ਚਲਾਈਆਂ ਉਹਨਾਂ ਨੇ। ਜਦੋਂ ਉਹ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਸਰ, ਫਿਰ ਉਹਨਾਂ ਦੇ ਉੱਤੇ firing ਕੀਤੀ ਹੈ ਗੱਡੀ ਦੇ ਉੱਤੇ। ਮੈਂ ਸਰ ਇਹੋ ਬੇਨਤੀ ਕਰ ਰਿਹਾ ਕਿ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸੇ ਚੰਗੇ ਅਫਸਰ ਦੀ ਡਿਊਟੀ ਲਾਓ, ਉਹ ਇਨਕੁਆਰੀ ਕਰਨ, ਇਨਕੁਆਰੀ ਕਰਕੇ ਜੋ ਸੱਚ ਦਾ ਸੱਚ ਹੈ, ਜੇ ਅਸੀਂ ਚਲਾਈਏ ਸਰ ਸਾਡੇ ਤੇ ਪਰਚਾ ਹੋਣਾ ਚਾਹੀਦਾ। ਮੇਰਾ ਸਰ ਓਂਕਾਰ ਸਿੰਘ ਨਾਂ ਹੈ, ਮੈਂ ਐਨ ਆਰ ਆਈ ਹਾਂ ਸਰ, ਮੈਂ Sweden ਤੋਂ ਇੱਥੇ ਮੂਵ ਹੋਇਆ ਹਾਂ। ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ ਕਿ ਭਗਵੰਤ ਮਾਨ ਸਰ ਕਹਿੰਦੇ ਸੀ ਕਿ ਬਾਹਰੋਂ ਆ ਕੇ ਲੋਕ, ਮੈਂ ਉਹਨਾਂ ਨੂੰ ਬੁਲਾਵਾਂਗਾ ਤੇ ਉਹ ਇੱਥੇ ਆਉਣਗੇ, ਮੈਂ ਇਹੋ ਜਿਹਾ ਇੱਥੇ ਮਾਹੌਲ ਬਣਾ ਦਾਂਗਾ। ਮੈਂ ਮੰਨਦਾ ਹਾਂ ਕਿ ਉਹਨਾਂ ਨੇ ਆਈ ਹੈ, ਉਹਨਾਂ ਦੀ ਸਰਕਾਰ ਐਨ ਆਰ ਆਈ ਨੇ ਬੜੀ ਹੈਲਪ ਕੀਤੀ ਹੈ ਸਰ, ਅਸੀਂ ਖੁਦ ਤੁਰੇ ਹਾਂ ਨਾਲ। ਪਰ ਜਦੋਂ ਖੁਦ ਤੁਰ ਕੇ ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ ਸਰ, ਸਾਡੇ ਬੱਚਿਆਂ ਦੇ ਉੱਤੇ ਆ ਕੇ ਕੋਈ ਮਤਲਬ ਗਨ ਸ਼ੂਟ ਕਰ ਰਿਹਾ ਹੈ ਸਰ, ਤੇ ਅਸੀਂ ਕੀ ਸੇਫ ਸਮਝਾਂਗੇ ਆਪਣੇ ਆਪ ਨੂੰ?
ਕੀ ਹੋਇਆ ਕੀ ਤੁਹਾਡੇ ਨਾਲ ਇਨਸੀਡੈਂਟ ਜੀ?
ਸਰ ਇੰਸੀਡੈਂਟ ਕੋਈ ਬੱਚੇ ਝਗੜੇ ਨੇ ਸਕੂਲ ਦੇ ਵਿੱਚ ਸਰ, ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ ਸੱਦ ਲਿਆ ਹੈ ਉੱਥੇ ਰਾਜੀਨਾਮਾ ਕਰਨ ਲਈ, ਧੋਖੇ ਦੇ ਨਾਲ ਇਹਨਾਂ ਨੂੰ ਬੁਲਾ ਲਿਆ ਹੈ ਗੇਟ ਦੇ ਬਾਹਰ ਹੀ ਸਰ। ਤੇ ਉਸ ਤੋਂ ਜਦੋਂ ਉਹਨਾਂ ਨੂੰ ਬੁਲਾ ਲਿਆ ਹੈ ਤੇ ਇਹਨਾਂ ਦੇ ਫਾਦਰ ਨੇ ਆ ਕੇ ਉੱਥੇ ਗਾਲਾਂ ਕੱਢਣੀਆਂ ਚਾਲੂ ਕਰਤੀਆਂ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਜੇ ਕਿ ਉਹਨੇ ਪਿਸਟਲ ਕੱਢ ਕੇ ਉਹਨਾਂ ਦੇ ਉੱਤੇ ਥੱਪੜ ਮਾਰ ਕੇ ਗੋਲੀਆਂ ਚਲਾਈਆਂ ਉਹਨਾਂ ਨੇ। ਜਦੋਂ ਉਹ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਸਰ, ਫਿਰ ਉਹਨਾਂ ਦੇ ਉੱਤੇ firing ਕੀਤੀ ਹੈ ਗੱਡੀ ਦੇ ਉੱਤੇ, ਉਹਨਾਂ ਨੂੰ ਭੱਜਣ ਨਹੀਂ ਦਿੱਤਾ ਗਿਆ। ਵੀਡੀਓ ਨੇ ਸਰ ਵੇਖਿਆ ਦਾ ਕਿ ਉਹਨਾਂ ਦੇ ਟਾਇਰਾਂ ਦੇ ਵਿੱਚ ਗੱਡੀ ਤੇ ਗੋਲੀਆਂ ਮਾਰੀਆਂ ਗਈਆਂ ਕਿ ਗੱਡੀ ਲੈ ਕੇ ਵੀ ਨਾ ਕਿਤੇ ਭੱਜ ਜਾਣ। ਮਾਰ ਦੇਣ ਦੀ ਨੀਅਤ ਦੇ ਨਾਲ ਉਹਨੇ firing ਕੀਤੀ ਹੈ ਸਰ ਉਹਨਾਂ ਦੇ ਉੱਤੇ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹੀ ਵਾਰ-ਵਾਰ ਰਿਕੁਐਸਟ ਕਰਦਾ ਹਾਂ ਸਰ, ਸਾਨੂੰ ਮਜਬੂਰ ਨਾ ਕੀਤਾ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਵੀ ਕਿਸੇ ਨੂੰ ਕਹਿ ਕੇ ਅਸੀਂ ਵੀ ਕੋਈ ਧਰਨੇ ਨਾ ਲਾਈਏ। ਜਿਸ ਤਰ੍ਹਾਂ ਕਿਸੇ ਦਾ ਬੱਚਾ ਚਲੇ ਜਾਂਦਾ ਦੁਨੀਆ ਤੋਂ ਤੇ ਉਹਦਾ ਹੁੰਦਾ ਨਹੀਂ ਆ, ਤੇ ਬਾਅਦ ਦੇ ਵਿੱਚ ਉਹ ਧਰਨੇ ਲਾਉਂਦੇ ਆ ਤੇ ਫਿਰ ਉਹਨਾਂ ਨੂੰ ਹੁੰਦਾ ਜੀ ਵੀ ਤੁਸੀਂ ਕਰੋ। ਸਾਨੂੰ ਮਜਬੂਰ ਨਾ ਕਰੋ ਸਰ, ਸਾਨੂੰ ਇਨਸਾਫ ਦਿਵਾਓ।
ਐਨ ਆਰ ਆਈ ਕੀ ਕਰਨਗੇ ਫਿਰ?
ਐਨ ਆਰ ਆਈ ਕੀ ਕਰਨਗੇ ਸਰ, ਜਿਸ ਤਰ੍ਹਾਂ ਸਾਨੂੰ ਆਸ ਸੀ ਉਹਨਾਂ ਦੇ ਕੋਲੋਂ ਆਮ ਆਦਮੀ ਪਾਰਟੀ ਤੋਂ ਕਿ ਪੰਜਾਬ ਦਾ ਮਾਹੌਲ ਸਹੀ ਹੋਏਗਾ, ਪੰਜਾਬ ਡਿਵੈਲਪ ਹੋਏਗਾ। ਸਰ ਇੰਨੇ ਬੱਚੇ ਨੇ, ਇੰਨੇ ਬਾਹਰ ਕਮਾਈਆਂ ਕਰ ਰਹੇ ਨੇ, ਸਾਰੇ ਪੰਜਾਬ 'ਚ ਹੀ ਪੈਸਾ ਭੇਜ ਰਹੇ ਨੇ, ਇੱਥੇ ਇਨਵੈਸਟ ਕਰ ਰਹੇ ਆ ਨਾ। ਅਸੀਂ ਵੀ ਤਾਂ ਇੱਥੇ ਹੀ ਕਰ ਰਹੇ ਹਾਂ ਨਾ।
ਜੀ।
ਅਸੀਂ ਵੀ ਚਾਹੁੰਦੇ ਹਾਂ ਸਾਡਾ ਪੰਜਾਬ ਖੁਸ਼ਹਾਲ ਹੋਵੇ। ਅਸੀਂ ਇਹ ਤਾਂ ਨਹੀਂ ਚਾਹੁੰਦੇ ਕਿ ਗੈਂਗਸਟਰ ਆਉਣ ਤੇ ਆ ਕੇ ਇੱਥੇ ਕਰਨ ਸਰ। ਅੱਗੇ ਵੀ ਅਸੀਂ ਚੁਰਾਸੀ 'ਚ ਭੁਗਤੇ, ਕੀ ਕੁਝ ਭੁਗਤਿਆ ਸਰ।
ਅੱਛਾ ਸਰ, ਉਹ ਚ ਪਰਚਾ ਤੇ ਦਰਜ ਹੋ ਗਿਆ, ਹੋਰ ਕੀ ਚਾਹੀਦਾ ਤੁਹਾਨੂੰ?
ਮੈਂ ਸਰ ਇਹੋ ਬੇਨਤੀ ਕਰ ਰਿਹਾ ਕਿ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਕਿਉਂਕਿ ਉਹ ਕੋਸ਼ਿਸ਼ਾਂ ਕਰ ਰਹੇ ਨੇ ਪਰਚਾ ਕਰਨ ਦੀਆਂ। ਉਹਨਾਂ ਨੇ ਸਾਰੇ ਝੂਠੇ ਸ਼ਰੇ ਮਰਾਏ ਨੇ, ਮਰਾ ਕੇ ਉਹਨਾਂ ਨੇ ਸਾਡੇ ਉੱਪਰ ਰਿਜ਼ਲਟ ਵੀ ਉਹਨਾਂ ਨੇ ਲੈਣ ਦੇ। ਚਲੋ ਚੰਗੇ ਅਫਸਰ, ਕਾਬਲ ਅਫਸਰ ਬੈਠੇ ਨੇ ਸਰ, ਉਹ ਇਨਕੁਆਇਰੀ ਕਰਨਗੇ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸੇ ਚੰਗੇ ਅਫਸਰ ਦੀ ਡਿਊਟੀ ਲਾਓ, ਉਹ ਇਨਕੁਆਇਰੀ ਕਰਨ, ਇਨਕੁਆਇਰੀ ਕਰਕੇ ਜੋ ਸੱਚ ਦਾ ਸੱਚ ਹੈ, ਜੇ ਅਸੀਂ ਚਲਾਈਏ ਸਰ ਸਾਡੇ ਤੇ ਪਰਚਾ ਹੋਣਾ ਚਾਹੀਦਾ, ਜੇ ਅਸੀਂ ਨਹੀਂ ਚਲਾਈ ਤੇ ਸਾਡੇ ਤੇ ਨਜਾਇਜ਼ ਨਾ ਹੋਵੇ।
ਹੂੰ ਪਰ ਵੀਡੀਓ 'ਚ ਸਾਫ਼ ਨਜ਼ਰ ਆ ਰਿਹਾ ਕਿ ਉਹਨਾਂ ਵੱਲੋਂ ਚਲਾਈ ਗਈ ਹੈ, ਫਿਰ ਵੀ
ਉਹਨਾਂ ਵੱਲੋਂ ਚਲਾਈ ਗਈ ਹੈ ਸਰ। ਤੇ ਜਿਹੜਾ ਬੱਚੇ ਸਕੂਲੇ ਉੱਥੇ ਝਗੜੇ ਨੇ, ਉਹਦੇ ਵਿੱਚ ਉਹਨਾਂ ਨੇ ਉਹ ਸਕੂਲ ਦਾ ਵਕਵਾ ਬਣਾ ਕੇ ਉਹਨਾਂ ਨੇ ਥਾਣੇ ਕਮੋਹ ਦੇ ਵਿੱਚ ਦਰਖਾਸਤ ਦਿੱਤੀ ਹੈ ਜੀ ਕਿ ਸਾਡੇ ਉੱਤੇ ਅਟੈਕ ਕੀਤਾ ਗਿਆ, ਉੱਥੇ ਗੋਲੀ ਚੱਲੀ ਹੈ ਸਰ, ਉੱਥੋਂ ਲਾਗੋਂ ਇਨਕੁਆਇਰੀ ਕਰ ਲਵਣ। ਅਸੀਂ ਕੋਈ ਇਹੋ ਜਿਹਾ ਕੰਮ ਗਲਤ ਨਹੀਂ ਕੀਤਾ ਜੀ।
ਕੀ ਸਮਝਦੇ ਹੋ ਕਿ ਝੂਠੇ ਮੁਕੱਦਮੇ 'ਚ ਫਸਾਇਆ ਜਾ ਰਿਹਾ ਤੁਹਾਨੂੰ?
ਜੀ ਸ਼ੋਰ ਹੈ ਜੀ, ਉਹਨਾਂ ਦੇ ਕੋਲ ਰਿਜ਼ਲਟ ਆ ਗਿਆ ਜੀ।
ਉਹਨਾਂ ਨੇ ਸ਼ਰੇਆਮ ਮਜੀਠੀਓਂ ਸ਼ਰੇਆਮ ਮਰਾਏ ਆ ਜੀ।
ਹੂੰ
ਉਹ ਤੇ ਬਾਅਦ ਦੇ ਵਿੱਚ ਪ੍ਰੂਫ ਦਿੱਤੇ ਜਾਣਗੇ ਕਿ ਉਹਨਾਂ ਨੇ ਕੀ ਕੀਤਾ। ਜਦੋਂ ਬੰਦੇ ਜਾ ਰਹੇ ਆ ਜੀ ਇੰਪੀਰੀਅਲ ਸਿਟੀ ਦੇ ਵਿੱਚ, ਉੱਥੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਜੀ, ਉੱਥੇ ਜਾ ਕੇ ਵੀਡੀਓ ਡਿਲੀਟ ਕਰਾਉਣ ਦੀਆਂ, ਬੱਚਿਆਂ ਦੇ ਫਾਦਰ ਉੱਥੇ ਜਾ ਰਹੇ ਕਿ ਵੀਡੀਓ ਡਿਲੀਟ ਕਰਾਈਆਂ ਜਾਣ, ਤੇ ਉਹਨਾਂ ਦਾ ਮਤਲਬ ਕੀ ਬਣਦਾ? ਇੰਪੀਰੀਅਲ ਸਿਟੀ 'ਚ ਕਿਸੇ ਨੂੰ ਮਿਲਣ ਥੋੜ੍ਹਾ ਗਏ, ਵੀਡੀਓ ਡਿਲੀਟ ਕਰਨ ਨਹੀਂ ਗਏ ਆ।
ਤੁਸੀਂ ਇੰਪੀਰੀਅਲ ਸਿਟੀ 'ਚ ਰਹਿੰਦੇ ਹੋ ਜੀ?
ਹਾਂਜੀ, ਅਸੀਂ ਇੰਪੀਰੀਅਲ ਸਿਟੀ 'ਚ, ਮੇਰੇ ਬੱਚੇ ਸਾਰੇ ਇੰਪੀਰੀਅਲ ਸਿਟੀ 'ਚ ਰਹਿੰਦੇ ਆ। ਜਿਨ੍ਹਾਂ ਤੇ ਅਟੈਕ ਹੋਇਆ ਉਹ ਵੀ ਇੰਪੀਰੀਅਲ ਸਿਟੀ 'ਚ ਰਹਿੰਦੇ ਆ ਜੀ।
ਹੂੰ ਜੀ
ਜਿਹੜਾ ਮੁੰਡਾ ਅਟੈਕ ਹੋਇਆ, ਤੁਹਾਡਾ ਕੀ ਲੱਗਦਾ?
ਮੇਰਾ ਭਾਂਜਾ ਹੈ ਸਰ।
ਜੀ ਤੇ ਉਹ ਉਹਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ ਕਿ ਹੋਰ ਵੀ ਬੱਚੇ ਸੀ? ਕਿਉਂਕਿ ਲੜਾਈ ਤੇ ਬਹੁਤ ਬੱਚਿਆਂ ਦੀ ਹੋਈ ਉੱਥੇ।
ਬਹੁਤ ਸਾਰਿਆਂ ਦੇ ਉੱਤੇ firing ਕੀਤੀ ਗਈ ਹੈ ਜੀ, ਬਾਕੀ ਤੇ ਭੱਜ ਗਏ ਨੇ ਉੱਥੋਂ। ਇਹ ਵੀ ਭੱਜਿਆ, ਇਹਦੇ ਪਿੱਛੇ ਗੋਲੀ ਵੱਜੀ ਹੈ ਲੱਤ ਦੇ, ਇਹਦੇ ਭੱਜਦੇ ਤੇ ਗੋਲੀ ਮਾਰੀ ਇਹਨੇ, ਭੱਜ ਕੇ ਜਾਨ ਬਚਾਈ ਹੈ ਆਪਣੀ।
ਹੂੰ ਕੀ ਸਮਝਦੇ ਹੋ, ਕੀ ਹੈ ਪੰਜਾਬ ਦਾ ਮਾਹੌਲ ਕਿਹੋ ਜਿਹਾ?
ਸਰ, ਬਹੁਤ ਗਲਤ ਮਾਹੌਲ ਹੈ। ਮੈਂ ਚਾਹੁੰਦਾ ਹਾਂ ਕਿ ਕੋਈ ਕਾਨੂੰਨ ਦੇ ਵਿੱਚ ਕੋਈ ਸੀਐਮ ਸਾਹਿਬ ਨੂੰ ਸਖਤੀ ਦੇ ਨਾਲ ਕਾਨੂੰਨ ਨੂੰ ਕੁਝ ਕਰਕੇ ਤੇ ਕੋਈ ਅਫਸਰਾਂ ਨੂੰ ਚੰਗੇ ਅਫਸਰ ਲਾ ਕੇ ਕਰਨਾ ਚਾਹੀਦਾ ਆ।
ਹੂੰ
ਸਾਨੂੰ ਪੁਲਿਸ ਦਾ ਚੰਗਾ ਮਿਲ ਰਿਹਾ ਹੈ। ਕਮਿਸ਼ਨਰ ਸਾਹਿਬ ਨੂੰ ਮਿਲੇ ਸਾਂ, ਉਹਨਾਂ ਨੇ ਸਾਨੂੰ ਕਿਹਾ ਆ ਕਿ ਅਸੀਂ ਜਲਦ ਤੋਂ ਜਲਦ ਤੁਹਾਡੀ ਪੂਰੀ ਹੈਲਪ ਕੀਤੀ ਜਾਏਗੀ। ਉਹਨਾਂ ਨਾਲੋਂ ਸਹਿਯੋਗ ਮਿਲਿਆ ਹੈ ਸਰ।
ਹੂੰ
ਮੈਂ ਮਾਨ ਸਾਹਿਬ ਨੂੰ ਵੀ ਆਹੁੰਦਾ ਆ ਕਿ ਸਾਨੂੰ ਸਹੀ ਜੋ ਸਹੀ ਹੈ ਉਹ ਕਰੋ।
ਜੇ ਨਹੀਂ ਮਿਲੇਗਾ ਤੇ ਫਿਰ ਕੀ ਰਸਤਾ ਮਿਲੇ?
ਫਿਰ ਸਰ ਇਹ ਹੋਊਗਾ ਕਿ ਅਸੀਂ ਵੀ ਲੋਕਾਂ ਨੂੰ ਮਜਬੂਰ ਹੋ ਕੇ ਸਰ ਸੜਕਾਂ 'ਤੇ ਜਾਵਾਂਗੇ, ਕੀ ਕਰਾਂਗੇ?
ਹੂੰ
ਸੜਕਾਂ 'ਤੇ ਹੀ ਬਵਾਂਗੇ, ਕੀ ਕਰਾਂਗੇ? ਇਹ ਤੋਂ ਇੱਕ ਆਮ ਬੰਦਾ ਕੀ ਕਰ ਸਕਦਾ? ਹਥਿਆਰ ਤੇ ਅਸੀਂ ਚੁੱਕ ਨਹੀਂ ਸਕਦੇ ਜਿਸ ਤਰ੍ਹਾਂ ਉਹਨਾਂ ਨੇ ਚੁੱਕੇ ਆ, ਕਿ ਅਸੀਂ ਵੀ ਚੁੱਕ ਕੇ ਹਥਿਆਰ ਚੁੱਕ ਕੇ ਬਦਲਾ ਲੈਣ ਚੱਲ ਜਾਈਏ ਵੀ ਅਸੀਂ ਉਹਨਾਂ ਨੇ ਸਾਡੀ ਨਹੀਂ ਪੁਲਿਸ ਆਉਂਦੀ ਤੇ ਅਸੀਂ ਵੀ ਬਦਲਾ ਲੈ ਲਈਏ।
ਹੂੰ
ਅਸੀਂ ਤੇ ਸੜਕਾਂ 'ਤੇ ਰੋਕਾਂਗੇ ਨਾ, ਉੱਥੇ ਹੀ ਬਹਿ ਸਕਦੇ, ਸੜਕ 'ਤੇ ਬਹਿ ਜਾਂਗੇ ਸਰ ਫਿਰ।
ਪਰ ਇਹ ਕੀ ਸਮਝਦੇ ਹੋ ਕਿ ਤੁਹਾਡੇ ਘਰ 'ਚ ਹੀ ਆ ਕੇ ਤੁਹਾਨੂੰ ਇਦਾਂ ਕਰਨਾ, ਕਿਉਂਕਿ ਤੁਸੀਂ ਇੰਪੀਰੀਅਲ
ਸਰ, ਬਹੁਤ ਗਲਤ ਕੀਤਾ ਹੈ ਉਹਨਾਂ ਨੇ। ਉੱਥੇ ਆਮ ਪਬਲਿਕ ਵੀ ਸੀ ਸਰ। ਮੈਂ ਪਰਮੇਸ਼ਰ ਦਾ ਸ਼ੁਕਰ ਕਰਦਾ ਕਿ ਉੱਥੇ ਕਿਸੇ ਦੇ ਗੋਲੀ ਨਹੀਂ ਲੱਗੀ ਹੋਰ ਕਿਸੇ ਦੇ। ਚਲੋ ਸਾਡੇ ਬੱਚੇ ਦੇ ਲੱਗੀ ਹੈ, ਕੋਈ ਆਮ ਪਬਲਿਕ ਵਾਲਾ ਵੀ ਉੱਥੇ ਜ਼ਖਮੀ ਹੋ ਸਕਦਾ ਸੀ, ਕੁਛ ਵੀ ਹੋ ਸਕਦਾ ਸੀ ਸਰ।
ਹੂੰ
ਇਹ ਤੇ ਇਹ ਹੋ ਗਿਆ ਸਰ ਕਿ ਉਹਦੇ ਕੋਲ ਇੱਕ ਮੈਗਜ਼ੀਨ ਸੀ, ਉਹਦੇ ਕੋਲ ਗੋਲੀਆਂ ਖਤਮ ਹੋ ਗਈਆਂ। ਜੇ ਉਹਦੇ ਕੋਲ ਹੁੰਦੀਆਂ, ਉਹਨੇ ਕਿਸੇ ਨਾ ਕਿਸੇ ਨੂੰ ਦੋਵਾਂ ਚੌਂ ਨੂੰ ਮਾਰ ਦੇਣਾ ਸੀ ਸਰ ਉੱਥੇ ਹੀ। ਉਹ ਆਇਆ ਹੀ ਨਹੀਂ।
N R I N R I ਮਹਿਫੂਜ਼ ਨੇ ਇੱਥੇ ਜੀ?
ਸਰ, ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਹੀ ਆ ਸਰ, ਸਾਡੇ ਨਾਲ ਕੀ ਹੋਇਆ ਹੈ,
ਦੱਸੋ ਜੀ। ਹੂੰ
ਕੀ ਮਹਿਫੂਜ਼ ਆ ਸਰ, ਤੁਹਾਨੂੰ ਪਤਾ ਹੀ ਹੈ।
ਵਿਦੇਸ਼ ਤੋਂ ਕੀ ਚਾਅ ਲੈ ਕੇ ਆਏ ਸੀ ਇੱਥੇ?
ਹਾਂਜੀ, ਅਸੀਂ ਤੇ ਇਹੀ ਚਾਅ ਲੈ ਗਏ ਸੀ ਕਿ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਰਵਾਂਗੇ, ਸਾਡੇ ਬੱਚੇ ਇੱਥੇ ਰਹਿਣਗੇ, ਆਪਣਾ ਕਲਚਰ ਸਿੱਖਣਗੇ, ਆਪਣੇ ਰਹਿਣਗੇ ਸਰ, ਜਿਹੜੀ ਉਹਨਾਂ ਦਾਦੇ ਬਾਬਿਆਂ ਦੀ ਉਹਨਾਂ ਦੀ ਕੋਈ ਪ੍ਰਾਪਰਟੀ ਹੈ ਇਹਨੂੰ ਸਾਂਭਣਗੇ।
ਵਿਦੇਸ਼ ਤੋਂ ਕੀ ਸੁਪਨੇ ਲੈ? ਹੂੰ
ਲੇਕਿਨ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਨਾਲ ਇੰਜ ਹੋਏਗਾ ਸਰ।
ਤੇ ਫਿਰ ਸਭ
ਅਸੀਂ ਤੇ ਡਰ ਰਹੇ ਹਾਂ ਸਰ ਇੱਥੇ। ਅਸੀਂ ਤੇ ਸੋਚ ਰਹੇ ਹਾਂ ਕਿ ਸਾਨੂੰ ਬੱਚਿਆਂ ਨੂੰ ਫੇਰ ਵਾਪਸ ਚੱਲ ਜਾਈਏ, ਅਸੀਂ ਵੀ ਲੈ ਕੇ ਚਲੇ ਜਾਈਏ ਆਪ ਵਾਪਸ।
ਠੀਕ।